ਇਲਾਕਾ ਵਾਸੀਆਂ ਨੂੰ ਸਸਤੀਆਂ ਸਬਜ਼ੀਆਂ ਤੇ ਫਰੂਟ ਦੇਣ ਦੀ ਆੜ ਵਿੱਚ ਨਜਾਇਜ਼ ਢੰਗ ਨਾਲ ਲੱਗਦੀਆਂ ਸਬਜ਼ੀਆਂ ਮੰਡੀਆਂ ਵੀ ਲੋਕਾਂ ਲਈ ਪਰੇਸ਼ਾਨੀ ਤੇ ਟ੍ਰੈਫਿਕ ਜਾਮ ਦੇ ਕਾਰਨ ਬਣਦੇ ਜਾ ਰਹੇ ਨੇ। ਇਸੇ ਤਰ੍ਹਾਂ ਹਰ ਮੰਗਲਵਾਰ ਵਾਰਡ ਨੰਬਰ 49 ਦੇ ਅਧੀਨ ਧੂਰੀ ਰੇਲਵੇ ਲਾਈਨ ਨੇੜੇ ਚੱਲਦੀ sabji mandi ਕਿਸੇ ਵੱਡੇ ਖਤਰੇ ਤੋਂ ਬਾਹਰ ਨਹੀਂ ਹੈ। ਦੂਰੋਂ ਦੂਰੋਂ ਸਬਜ਼ੀ ਦੀ ਖਰੀਦ ਕਰਨ ਵਾਲੇ ਆਪਣੇ ਸਕੂਟਰ, ਕਾਰਾਂ ਆਦਿ ਲੋਕਾਂ ਦੀਆਂ ਕੋਠੀਆਂ ਅੱਗੇ ਖੜੇ ਕਰਕੇ ਚਲੇ ਜਾਂਦੇ, ਜਿਸ ਦਾ ਵਿਰੋਧ ਕਰਨ ਤੇ ਆਪਸੀ ਝਗੜੇ ਵੀ ਕਈ ਵਾਰ ਹੋ ਜਾਂਦੇ। ਲੋਕਾਂ ਦੀਆਂ ਪਰੇਸ਼ਾਨੀਆਂ ਲਈ SMZ ਦੀ ਟੀਮ ਨੇ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਹੈ ਕਿ ਲੋਕਾਂ ਨੂੰ ਮੰਡੀ ਤੇ ਦੂਸਰੇ ਦਿਨ ਪੂਰੇ ਇਲਾਕੇ ਵਿੱਚ ਗੰਦਗੀ ਹੀ ਗੰਦਗੀ ਮਿਲਦੀ ਹੈ ਅਤੇ ਇਹ ਕਈ ਬਿਮਾਰੀਆਂ ਸਹੇੜਨ ਦਾ ਕਾਰਨ ਵੀ ਬਣ ਸਕਦੀ ਹੈ। ਮੌਕੇ ਤੇ ਰੇਲਵੇ ਪੁਲਿਸ ਨੇ ਰੇਲਵੇ ਲਾਈਨ ਨੇੜੇ ਲੱਗੀਆਂ ਫੜੀਆਂ ਚੁਕਵਾਈਆਂ। ਇਲਾਕੇ ਦੇ ਰਹਿਣ ਵਾਲੇ ਮੱਖਣ ਸਿੰਘ ਨੇ ਲੋਕਾਂ ਦੀਆਂ ਪਰੇਸ਼ਾਨੀਆਂ ਹੱਲ ਕਰਨ ਦੀ ਗੱਲ ਕਹੀ। ਇਸ ਸੰਬੰਧ ਵਿੱਚ ਵਾਰਡ ਨੰਬਰ 49 ਦੇ ਕੌਂਸਲਰ ਰਾਜਿੰਦਰ ਕੌਰ ਦੇ ਸੁਪੁੱਤਰ ਗੁਰਪ੍ਰੀਤ ਸਿੰਘ ਗੋਪੀ ਦਾ ਪੱਖ ਲਿਆ ਤਾਂ ਉਹਨਾਂ ਮੰਨਿਆ ਕਿ sabji mandi ਦਾ ਲੱਗਦੀ ਹੈ, ਪਰ ਉਹ ਲੋਕਾਂ ਨੂੰ ਹੋਣ ਵਾਲੀਆਂ ਪਰੇਸ਼ਾਨੀਆਂ ਬਾਰੇ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ। ਉਹਨਾਂ ਜਲਦੀ ਹੱਲ ਕਰਨ ਦਾ ਭਰੋਸਾ ਵੀ ਦਿਵਾਇਆ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਤਸਵੀਰਾਂ ਤੁਹਾਨੂੰ ludhiana ਸ਼ਹਿਰ ਦੀਆਂ ਦਿਖਾ ਰਹੇ ਹਾਂ। ਇੱਥੇ ਇੱਕ ਗਲੀ ਦੇ ਵਿੱਚ ਅਵੈਧ ਤਰੀਕੇ ਦੇ ਨਾਲ ਜਿਹੜੀ ਮੰਡੀ ਲਗਾਈ ਜਾ ਰਹੀ ਆ ਤੇ ਘਰਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਕਿ ਧੱਕੇ ਦੇ ਨਾਲ ਸਾਡੇ ਘਰਾਂ ਦੇ ਬਾਹਰ ਰੇਹੜੀਆਂ ਔਰ ਫੜੀਆਂ ਲਗਾਈਆਂ ਜਾ ਰਹੀਆਂ। ਜੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਆ ਤੇ ਉਹਨਾਂ ਨਾਲ ਅੱਗਿਓਂ ਗਾਲੀ ਗਲੋਚ ਔਰ ਲੜਾਈਆਂ ਝਗੜਾ ਹੁੰਦੇ ਨੇ। ਇਸ ਸੰਬੰਧ ਵਿੱਚ ਜਿਹੜੇ ਇੱਥੇ ਦੇ ਮੌਜੂਦਾ ਲੋਕ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਆਂਟੀ ਜੀ, ਕੀ ਪ੍ਰੋਬਲਮ ਕੀ ਆ?
ਸਾਨੂੰ ਪ੍ਰੋਬਲਮ ਸਭ ਤੋਂ ਵੱਡੀ ਹੈ ਜੀ, ਸਾਡੇ ਬੱਚੇ ਜਿਸ ਟਾਈਮ ਗੱਡੀ ਲੈ ਕੇ ਆਉਂਦੇ, ਗੱਡੀ ਲਗਾਉਂਦੇ ਸਾਨੂੰ ਜਗ੍ਹਾ ਨਹੀਂ ਹੁੰਦੀ। ਸਾਨੂੰ ਬਾਈ ਚਾਂਸ ਕੋਈ ਸਾਡੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਸਾਨੂੰ ਗੱਡੀ ਲਿਜਾਣ ਦੀ ਜਗ੍ਹਾ ਨਹੀਂ ਹੁੰਦੀ, ਇੱਥੋਂ ਨਿਕਲਣ ਦੀ ਨਹੀਂ ਜਗ੍ਹਾ ਹੁੰਦੀ। ਸਾਡੇ ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਹੈਗੀ ਹੈ।
ਤੁਹਾਡੇ ਘਰ ਦੇ ਬਿਲਕੁਲ ਬਾਹਰ ਜਿਹੜੀਆਂ ਰੇਹੜੀਆਂ ਫੜੀਆਂ ਲੱਗਦੀਆਂ, ਤੁਸੀਂ ਇਹਦਾ ਕਦੀ ਵਿਰੋਧ ਨਹੀਂ ਕੀਤਾ?
ਅਸੀਂ ਬਹੁਤ ਵਾਰੀ ਵਿਰੋਧ ਕੀਤਾ, ਅਸੀਂ ਬਹੁਤ ਲੜਾਈ ਵੀ ਕੀਤੀ ਹੈ, ਲੇਕਿਨ ਸੁਣਦੇ ਹੀ ਨਹੀਂ ਹੈਗੇ ਨੇ ਬਿਲਕੁਲ ਵੀ। ਕਹਿ ਦਿੰਦੇ ਨੇ ਵੀ ਅਗਲੀ ਵਾਰ ਮੰਡੀ ਨਹੀਂ ਲੱਗੇਗੀ।
ਤੇ ਇਹਦੇ ਬਾਰੇ ਤੁਸੀਂ ਕਦੀ ਕੰਪਲੇਂਟ ਨਹੀਂ ਪਾਈ ਕਿਸੇ ਉੱਚ ਅਧਿਕਾਰੀ ਨੂੰ?
ਇਹਨਾਂ ਨੂੰ ਹੀ ਕਹਿੰਦੇ ਹੈਗੇ ਜਿਹੜੇ ਇਹਨਾਂ ਦੇ ਆਪਣੇ ਹੈਗੇ ਨੇ ਬਸ, ਬਾਕੀ ਤਾਂ ਨਹੀਂ ਕੰਪਲੇਂਟ ਪਾਈ ਕਿਸੇ ਨੂੰ।
ਕਦੀ ਇਸ ਸੰਬੰਧ ਦੇ ਵਿੱਚ ਕਦੀ ਕਿਸੇ ਕੌਂਸਲਰ ਨੂੰ ਜਾਂ ਕਿਸੇ ਮੁਲਾਜ਼ਮ ਨੂੰ ਕਦੀ ਕਿਸੇ ਨੇ ਕੰਪਲੇਂਟ ਲਿਖਤ ਕੀਤੀ ਹੋਵੇ?
ਨਹੀਂ, ਉਹ ਨਹੀਂ ਅਸੀਂ ਕੀਤੀ ਹੈਗੀ।
ਇੰਨੀ ਵਾਰ ਤੁਹਾਡੀ
ਇਹ ਸਾਨੂੰ ਬਾਰ-ਬਾਰ ਇਹੀ ਕਹਿ ਦਿੰਦੇ ਨੇ ਕਿ ਅਸੀਂ ਅਗਲੀ ਵਾਰ ਮੰਡੀ ਨਹੀਂ ਲਗਾਵਾਂਗੇ, ਅਸੀਂ ਅਗਲੀ ਵਾਰ ਮੰਡੀ ਨਹੀਂ ਲਗਾਵਾਂਗੇ।
ਭਾਜੀ, ਜਿਹੜੀ ਇੱਥੇ ਧੱਕੇ ਦੇ ਨਾਲ ਲੋਕਾਂ ਦੇ ਘਰਾਂ ਦੇ ਅੱਗੇ ਮੰਡੀ ਲੱਗਦੀ ਹੈ, ਇਹਦਾ ਇਹ ਮੰਨ ਲਓ ਲੋਕ
ਕਿਸੇ ਨਾਲ ਨਹੀਂ ਲੱਗ ਰਹੀ। ਪਹਿਲਾਂ ਪਿਆਰ ਨਾਲ ਸਾਰੇ ਲਾਉਂਦੇ ਸੀ, ਹੁਣ ਅਗਲੇ ਦੇ ਇੱਕ ਦੂਜੇ ਦੀ ਜਿੱਥੇ ਕਹਿੰਦੇ ਆ ਉੱਥੇ ਨਹੀਂ ਲੱਗੂਗੀ, ਗੱਲ ਖਤਮ। ਇਹਦੇ ਵਿੱਚ ਕੀ ਦੋ ਮੈਂ ਇੱਥੇ ਮਹੱਲੇ ਦਾ ਰਹਿਣ ਵਾਲਾ।
ਤੁਸੀਂ ਕੌਣ ਹੋ?
ਇੱਥੇ ਫਿਰ ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਕਿ ਸਾਡੇ ਘਰਾਂ ਦੇ ਬਾਹਰ ਜਿਹੜੇ ਗੇਟਾਂ ਦੇ ਬਾਹਰ ਸਬਜ਼ੀ ਰੱਖ ਕੇ ਵੇਚਦੇ ਨੇ, ਜੇ ਇਹਨਾਂ ਨੂੰ ਕਹਿੰਦੇ ਆ ਤੇ ਫਿਰ ਲੜਾਈ ਦਾ ਕਾਰਨ ਬਣਦਾ।
ਉਹ ਲੋਕ ਤਾਂ ਇੱਕ ਗੱਲ, ਕੋਈ ਲੜਾਈ ਦਾ ਕਾਰਨ ਨਹੀਂ, ਅੱਜ ਤੱਕ ਕੋਈ ਝਗੜਾ ਨਹੀਂ ਹੋਇਆ। ਇਹ ਦੱਸ ਸਾਡੀਆਂ ਬੇਟੀਆਂ ਵਾ, ਇਹ ਸਾਡੇ ਪਰਿਵਾਰ ਦੇ ਆ ਮੈਂਬਰ। ਕੁਛ ਦੱਸੋ ਮੇਰੇ ਸਾਹਮਣੇ ਇਹਨਾਂ ਨੂੰ ਕਹਾ ਕਿ ਕੋਈ ਝਗੜਾ ਹੋਇਆ? ਉਹ ਕਾਕੂ ਦਾ ਮੁੰਡਾ
ਕਦੀ ਹੋਇਆ? ਉਹ ਮਨੇ ਉਹ ਕਹਿ ਰਹੇ ਨੇ
ਝਗੜਾ ਤਾਂ ਬੜੀ ਵਾਰੀ ਹੋਇਆ ਜੀ, ਕੌਣ ਕਹਿੰਦਾ ਝਗੜਾ ਨਹੀਂ ਹੋਇਆ?
ਝਗੜਾ ਬਹੁਤ ਰਿਹਾ।
ਬੀਬੀ ਚਾਰ ਲੈ
ਹਾਂਜੀ, ਕੀ
ਇੱਧਰ ਇੱਧਰ ਆ ਕੇ
ਮਲਹੋਤਰਾ।
ਇਹ ਮਲਹੋਤਰਾ ਦੇ ਹੈ ਜੀ, ਇਹ ਵਾਲਾ ਗੇਟ ਹੈਗਾ ਵਾ।
ਚਾਰ ਲੈ ਬਹੁਤ।
ਮੁੰਡੇ ਦੀ ਬਹੁਤ ਵਾਰੀ ਲੜਾਈ ਹੋਈ ਹੈ ਗੱਡੀ ਪਿੱਛੇ।
ਗੱਲ ਸੁਣੋ, ਮੇਰਾ ਨਾਮ ਮੱਖਣ ਸਿੰਘ ਆ,
ਹਾਂਜੀ ਠੀਕ ਹੈ, ਮੈਂ ਜਾਣਨੀ ਆ ਤੁਹਾਨੂੰ, ਮੈਂ ਜਾਣਨੀ ਆ ਤੁਹਾਡੇ ਇੱਧਰ ਘਰ ਹੈਗਾ ਵਾ, ਮੈਂ ਜਾਣਨੀ ਆ ਤੁਹਾਨੂੰ।
ਮੈਂ ਜਾਣਦੀ ਆ ਨਾ। ਅੱਜ ਤੱਕ ਮੇਰੀ ਸੁਣਾ, ਅੱਜ ਤੱਕ ਆਪਾਂ ਮਹੱਲੇ ਦੇ ਵਿੱਚ ਰਹਿਣਾ, ਮਹੱਲੇ ਦੇ ਵਿੱਚ ਇੱਕ ਦੂਜੇ ਦੇ ਨਾਲ ਸਹਿਯੋਗ ਨਾ ਹੋਊਗਾ ਤੇ ਫਿਰ ਆਪਾਂ ਰਹਿਣਾ ਕਾਹਦਾ?
ਹਾਂਜੀ, ਨਹੀਂ ਨਹੀਂ, ਗੱਲ ਸੁਣੋ, ਸੰਯੋਗ
ਸਹਿਯੋਗ ਤਾਂ ਠੀਕ ਆ, ਪਰ ਜੇ ਗੇਟ ਦੇ ਬਾਹਰ।
ਇੱਕ ਗੱਲ ਸੁਣ ਮੇਰੀ ਮਾਂ,
ਸੰਯੋਗ ਆਪਾਂ ਦਿੰਨੇ ਆ ਹੈਂ, ਲੇਕਿਨ ਕਿਸੇ ਦੇ ਘਰਾਂ ਦੇ ਅੱਗੇ ਮੰਡੀਆਂ ਲਗਾਉਣੀਆਂ ਜਾਂ ਗੱਡੀ ਕਰਨੀ, ਹਾਂ, ਤੇ ਉਹ ਤਾਂ ਉਹਨਾਂ ਨੂੰ ਪਤਾ ਜਿਹੜੇ ਪੈਸੇ ਲੈਂਦੇ ਨੇ ਵੀ ਕਿੱਥੇ ਮੰਡੀ ਲੱਗਣੀ ਚਾਹੀਦੀ, ਲੇਕਿਨ ਆਪਣੇ ਸਾਡੇ ਘਰਾਂ ਦੇ ਅੱਗੇ ਨਹੀਂ ਮੰਡੀ ਲੱਗਣੀ ਚਾਹੀਦੀ।
ਜਿੱਥੇ ਤੁਸੀਂ ਕਹੋਗੇ ਉੱਥੇ ਮੰਡੀ ਨਹੀਂ ਲੱਗੂ, ਜਿਹੜੇ ਜੇ ਇੱਥੇ ਨਹੀਂ ਲੱਗੂ।
ਬਸ ਆਈ ਵਾਰੀ ਐਵੇਂ ਕਹਿ ਦਿੰਦੇ ਨੇ, ਬਾਅਦ ਫਿਰ ਹਰ ਵਾਰੀ ਮੰਗਲਵਾਰ ਲੱਗਦੀ ਹੈ।
ਮੈਂ ਕਦੀ ਤੁਹਾਡੇ ਮਹੱਲੇ ਦਾ ਰਹਿਣ ਵਾਲਾ ਕਿ ਕਿੱਥੋਂ ਦਾ
ਨਹੀਂ ਨਹੀਂ, ਮੈਨੂੰ ਪਤਾ ਹੈਗਾ ਵਾ ਤੁਸੀਂ ਇੱਥੇ ਰਹਿੰਦੇ ਹੈਗੇ ਹੋ।
ਨਹੀਂ, ਜੋ ਮੈਂ ਗੱਲ ਕਹਿ ਦੂੰ ਉਹ ਮੰਡੀ ਕਦੀ ਨਹੀਂ ਲਾਉਣਗੇ।
ਹੈਂ, ਤੇ
ਮੰਡੀ ਨਹੀਂ ਲੱਗੂਗੀ ਅੰਕਲ, ਐਕਟਿਵਾ
ਚਲੋ ਫਿਰ ਠੀਕ ਹੈਗਾ ਬਸ।
ਓਏ ਪਤਾ ਕਰ, ਜੇ ਮੰਡੀ ਤੁਹਾਡੇ ਅੱਗੇ ਲੱਗੂ ਨਾ ਪੁੱਤਰਾ, ਤੂੰ ਮੇਰਾ ਪੋਤਾ, ਮੈਂ ਤੇਰੇ ਨਾਲ ਗੱਲ ਨਹੀਂ ਕਰਦਾ, ਦੋਸੇ ਦਾ ਮੁੰਡਾ ਤੂੰ ਮੇਰਾ ਪੋਤਾ ਮੇਰੇ।
ਸਕੂਟਰ ਸਾਰੇ ਇੱਥੇ ਹੀ ਖੜਾਉਣਗੇ। ਹਾਂਜੀ ਹਾਂਜੀ।
ਮੈਂ ਇਹ ਝਗੜਾ ਜਿਹੜਾ ਵਾ, ਲੋਕੀ ਵਿਚਾਰੇ ਗਰੀਬ ਦਵਾਈ ਦਿੰਦੇ ਆ, ਇਹਨਾਂ ਨੂੰ ਥੋੜ੍ਹਾ ਦਿਨ ਉੱਧਰ ਚਲੇ ਜਾਣਾ, ਤੁਹਾਡੇ ਵੱਲ ਕੋਈ ਤੁਹਾਨੂੰ ਤਕਲੀਫ ਨਹੀਂ ਹੋਊ।
ਦੇਖੋ ਜੀ, ਅਸੀਂ ਗਰੀਬ ਦੇ ਉੱਤੇ ਲੱਤ ਨਹੀਂ ਮਾਰਦੇ। ਸਾਨੂੰ ਇਹ ਹੈ ਕਿ ਸਾਡੇ ਘਰਾਂ ਦੇ ਅੱਗੇ ਨਾ ਸਕੂਟਰ ਨਹੀਂ ਖੜਨੇ ਚਾਹੀਦੇ, ਸਾਨੂੰ ਪ੍ਰੋਬਲਮ ਗੱਡੀ ਲੱਗਣ ਦੀ ਨਹੀਂ ਹੋਣੀ ਚਾਹੀਦੀ ਹੈਗੀ ਹੈ ਬਸ।
ਨਾ ਮੈਂ ਕਿਹਾ ਨਹੀਂ ਹੋਊਗੀ।
ਮੌਜੂਦਾ ਮੰਡੀ ਦਾ ਪ੍ਰਧਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਇਹ ਕਿਉਂ ਇੱਥੇ ਵਿਰੋਧ ਕੀਤਾ ਜਾ ਰਿਹਾ ਲੋਕਾਂ ਵੱਲੋਂ ਜਿਹੜਾ ਇਹਨਾਂ ਦੇ ਘਰ ਦੇ ਬਾਹਰ ਮੰਡੀ ਧੱਕੇ ਦੇ ਨਾਲ ਲਗਾਈ ਜਾ ਰਹੀ ਹੈ?
ਮੇਰੇ ਭਾਈ ਸਾਹਿਬ ਬਲੇਸ਼ਰ ਦਿੱਤੇ ਜੀ ਬੈਠੇ ਆ, ਇਹ ਮੰਡੀ ਦੇ ਪ੍ਰਧਾਨ ਨੇ। ਠੀਕ ਹੈ ਜੀ, ਇੱਥੇ ਕਿਸੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਵਧੀਆ ਪੀਸਫੁਲੀ ਆ ਕੇ ਬੰਦੇ ਇੱਥੇ ਸਬਜ਼ੀ ਲੈ ਕੇ ਜਾਂਦੇ ਆ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ। ਸਿਰਫ ਇੱਕ ਮੈਨੂੰ ਨਹੀਂ ਪਤਾ ਕਿਹੜੇ ਪ੍ਰੈਸ ਨਾਲ ਉਹ ਰਿਲੇਟਡ ਆ ਬੰਦਾ, ਕਿਹੜਾ ਨਹੀਂ ਹੈਗਾ। ਉਹ ਨਜਾਇਜ਼ ਆ ਕੇ ਬੰਦੇ ਨੂੰ ਇੱਥੇ ਕਹਿੰਦਾ ਮੈਨੂੰ ਪੈਸੇ ਦਿਓ, ਉਹ ਪੈਸੇ ਅਸੀਂ ਲੈਣ ਨਹੀਂ ਦਿੱਤੇ।
ਕੀ ਨਾਮ ਆ ਉਹਦਾ ਬੰਦੇ ਦਾ?
ਨਾ ਮੈਨੂੰ ਇਹ ਤੁਹਾਡੇ ਸਾਹਮਣੇ ਹੀ ਉਹ ਸਰਦਾਰ ਮੁੰਡਾ ਫਿਰਦਾ ਪਿਆ, ਤੁਹਾਨੂੰ ਵੀ ਪਤਾ ਹੋਣਾ ਉਹਦਾ ਨਾਂ ਦਾ, ਰਾਣੇ ਦੇ ਨਾਲ ਦਾ ਹੈਗਾ ਵੀ ਉਹੀ ਆ ਕੇ ਇੱਥੇ ਪੈਸੇ ਪੂਸੇ ਦੀ ਡਿਮਾਂਡ ਕਰਦਾ, ਨਸ਼ਾ ਕਰਦਾ ਨਾਲੇ। ਤੇ ਪਿੱਛੇ ਜੀ ਇੱਥੇ ਨਸ਼ੇ 'ਚ ਇੱਕ ਅੱਧਾ ਬੰਦਾ ਮਰ ਵੀ ਗਿਆ ਸੀ। ਇਹ ਚੀਜ਼ਾਂ ਦਾ ਅਸੀਂ ਧਿਆਨ ਰੱਖਦੇ ਹਾਂ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਕਿਸੇ ਦੇ ਘਰ ਦੇ ਅੱਗੇ ਨਹੀਂ ਲੱਗੀ ਹੋਈ, ਇਹ ਵਿਚਾਰੇ ਗਰੀਬ ਬੰਦੇ ਆ ਲਗਾ ਰਹੇ ਆ, ਕਿਸੇ ਦੇ ਦਰਾਂ ਅੱਗੇ ਨਹੀਂ ਲਗਾ ਰਹੇ। ਤੁਸੀਂ ਆਪਣੇ ਆਪ ਦੇਖ ਵੀ ਲਿਆ, ਇਹ ਉਹਨਾਂ ਤੋਂ ਪਿੱਛੋਂ ਹਟ ਕੇ ਹੈ।
ਤੇ ਫਿਰ ਜਿਹੜੇ ਮੇਰੀ ਗੱਲ ਸੁਣੋ, ਉਹ ਤਾਂ ਠੀਕ ਆ, ਪਰ ਜਿਹੜੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਜਿਹੜੇ ਉੱਥੇ ਮੌਜੂਦਾ ਘਰਾਂ ਵਾਲੇ ਨੇ, ਉਹ ਕਹਿ ਰਹੇ ਕਿ ਅਸੀਂ ਜਦੋਂ ਮਨਾ ਕਰਦੇ ਤੇ ਸਾਡੇ ਨਾਲ ਲੜਾਈ ਝਗੜਾ ਕੀਤਾ ਜਾਂਦਾ।
ਕੋਈ ਜਿੱਥੇ ਤੱਕ ਮੈਂ ਹਾਲੇ ਤੱਕ ਵਾਚ ਕੀਤਾ ਹੈਗਾ, ਉੱਥੇ ਕੋਈ ਵੀ ਕੋਠੀ ਵਾਲੇ ਨੇ ਕਿਸੇ ਨੇ ਨਹੀਂ ਆ ਕੇ ਕਿਹਾ। ਸਿਰਫ ਜਿਹੜੇ ਨਿਕਲਦੇ ਵੜਦਾ ਕੋਈ ਇੱਕ ਅੱਧਾ ਹੈਗਾ, ਉਹਨਾਂ ਨੇ ਬੰਦਿਆਂ ਨੇ ਕਿਹਾ ਜਿਨ੍ਹਾਂ ਨੂੰ ਇਹ ਲੱਗਦਾ ਵੀ ਇਹ ਸ਼ਾਇਦ ਸਾਨੂੰ ਪੈਸੇ ਦੇਣਗੇ। ਗਰੀਬ ਬੰਦੇ ਇਹ 400-400 ਰੁਪਏ ਦੀ ਦਿਹਾੜੀ ਬੜੀ ਮੁਸ਼ਕਿਲ ਨਾਲ ਕਮਾਉਂਦੇ, ਇਹਨਾਂ ਨੂੰ ਪੈਸੇ ਕਿੱਥੇ ਦੇ ਦੇਣਗੇ? ਇਹ ਡਿਮਾਂਡ ਕਰਦੇ ਆ।
ਨਹੀਂ ਮਾਰਿਆ।
ਨਾ ਕੋਈ ਪੁਲਿਸ ਨਹੀਂ ਮਾਰਿਆ। ਕੋਠੀਆਂ ਵਾਲੇ ਆਉਂਦੇ, ਉਹ ਆ ਪੀਸੀ ਆਉਂਦੀ ਹੈ, ਉਹ ਕਹਿੰਦੇ ਮਾਫੀ ਹੋਈ, ਸਾਡੇ ਬੈਂਚ ਲੱਗੇ, ਅਗਲੀ ਵਾਰੀ ਨਹੀਂ ਲਵਾਂਗੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਘਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਇਹ ਨਜਾਇਜ਼ ਤਰੀਕੇ ਦੇ ਨਾਲ ਜਿਹੜੀ ਮੰਡੀ ਇੱਥੇ ਗਲੀ ਦੇ ਵਿੱਚ ਔਰ ਸਾਡੇ ਘਰਾਂ ਦੇ ਬਾਹਰ ਲਗਾਈ ਜਾਂਦੀ ਆ, ਆਉਣ ਜਾਣ ਵੇਲੇ ਵੀ ਸਾਨੂੰ ਦਿੱਕਤ ਹੁੰਦੀ ਹੈ, ਜੇ ਉਹਦਾ ਵਿਰੋਧ ਕੀਤਾ ਜਾਂਦਾ ਤੇ ਸਾਡੇ ਨਾਲ ਅੱਗੇ ਉਹ ਗਲਤ ਕੀਤਾ ਜਾਂਦਾ। ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਗੋਪੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡੇ ਏਰੀਏ ਦੇ ਵਿੱਚ ਲਗਾਤਾਰ ਜਿਹੜੀ ਮੰਡੀ ਨੂੰ ਲੈ ਕੇ ਵਿਵਾਦ ਛਿੜਦਾ ਨਜ਼ਰ ਆ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਲੋਕਾਂ ਦਾ ਵਿਰੋਧ ਆ ਕਿ ਲੋਕਾਂ ਵੱਲੋਂ ਬਾਰ-ਬਾਰ ਉਹਦੇ ਤੇ ਵਿਰੋਧ ਕੀਤਾ ਜਾ ਰਿਹਾ, ਲੇਕਿਨ ਕੋਈ ਵੀ ਮੰਡੀ ਦਾ ਹੱਲ ਨਹੀਂ ਕੀਤਾ ਜਾਂਦਾ, ਉਹ ਉਲਟਾ ਉੱਥੇ ਲੜਾਈ ਦਾ ਕਾਰਨ ਬਣੀ ਜਾਂਦਾ ਪਿਆ ਲਗਾਤਾਰ ਮੰਡੀ।
ਪਹਿਲਾਂ ਤਾਂ ਤੁਹਾਡਾ welcome. ਮੰਡੀ ਕਿਹੜੀ ਮੰਡੀ ਦਾ ਰੌਲਾ ਜੀ?
ਉਹ ਜਿਹੜੀ ਮੰਦਰ ਦੇ ਬੈਕ ਸਾਈਡ ਤੇ ਆ।
ਆ ਤੁਸੀਂ ਗੱਲ ਕਰੀ ਆ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਕੋਈ ਮੇਰੇ ਕੋਲ ਕੋਈ ਜਾਂ ਕਾਲ ਆਈ ਹੋਵੇ ਜਾਂ ਕੋਈ ਉਹ ਹੋਈ ਹੋਵੇ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਰੌਲਾ। ਜੇ ਕੋਈ ਰੌਲਾ ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ।
ਅੱਜ ਵੀ ਸਰ ਉੱਥੋਂ ਬਾਰ-ਬਾਰ ਲੋਕਾਂ ਦਾ ਜਿਹੜਾ ਕਿਹਾ ਗਿਆ ਸੀ ਕਿ ਅਸੀਂ ਬਹੁਤ ਵਾਰੀ ਕੌਂਸਲਰ ਨੂੰ ਵੀ ਕਿਹਾ, ਕਈਆਂ ਨੂੰ ਕਿਹਾ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਈਵਨ ਕਿ ਉਹਨਾਂ ਦੇ ਦਰਾਂ ਦੇ ਮੂਹਰੇ ਬੈਠ ਕੇ ਸਬਜ਼ੀ ਵੇਚੀ ਜਾਂਦੀ ਹੈ ਤੇ ਜਦੋਂ ਉਹਦਾ ਵਿਰੋਧ ਕਰਦੇ ਆ ਤੇ ਉਹ ਲੜਾਈ ਦਾ ਕਾਰਨ ਬਣਦੀ ਹੈ।
ਪਿੱਛੇ ਜੇ ਮੇਰੇ ਕੋਲ ਮੰਦਰ ਵਾਲੇ ਆਏ ਸੀ, ਮੰਦਰ ਵਾਲਿਆਂ ਨੂੰ ਕਿਹਾ ਸੀ ਵੀ ਤੁਸੀਂ ਲਿਖ ਕੇ ਦੇਵੋ, ਕਿਉਂਕਿ ਪਹਿਲਾਂ ਇਹ ਜਿਹੜੀ ਮੰਡੀ ਮੰਦਰ ਹੀ ਲਵਾਉਂਦਾ ਸੀ, ਕਿਉਂਕਿ ਮੰਦਰ ਦੀ ਉੱਥੇ ਚੱਲ ਰਿਹਾ ਵਿਕਾਸ ਚੱਲ ਰਿਹਾ, ਮੰਦਰ ਮਤਲਬ ਬਣ ਰਿਹਾ ਉਹਨੂੰ, ਉਹਦੇ ਲਈ ਇਹ ਮੰਡੀ ਦੇ ਪੈਸੇ ਜਾਂਦੇ ਸੀ, ਮੰਡੀ ਨੂੰ ਜਾਂਦੇ ਸੀ। ਹੁਣ ਉਹ ਮੰਦਰ ਵਾਲਿਆਂ ਨੂੰ ਪਿਛਲੇ ਹਫ਼ਤੇ 2 ਹਫ਼ਤੇ ਪਹਿਲਾਂ ਮੈਨੂੰ ਕਿਹਾ ਸੀ ਵੀ ਅਸੀਂ ਇਹ ਮੰਡੀ ਲਵਾਉਣਾ ਚਾਹੁੰਦੇ। ਮੈਂ ਕਿਹਾ ਵੀ ਤੁਸੀਂ ਲਵਾਉਂਦੇ ਸੀ, ਤੁਸੀਂ ਨਹੀਂ ਲਵਾਉਣਾ ਚਾਹੁੰਦੇ, ਤੁਸੀਂ ਲਿਖ ਕੇ ਦੇਵੋ, ਮੈਂ ਕਰ ਦੇਣਾ। ਫਿਰ ਉਹ ਜਿਹੜੀ ਮੈਨੂੰ ਪਤਾ ਲੱਗਿਆ ਵੀ ਹੁਣ ਤੁਸੀਂ ਜੇ ਗੱਲ ਕਰਦੇ ਹੋ, ਉਹਦੇ ਵਿੱਚ ਜੋ ਜੋ ਪ੍ਰੋਬਲਮਾਂ ਦੇਖ ਲੈਂਦੇ ਅਸੀਂ ਬੰਦ ਕਰਾਉਂਦੇ ਹਾਂ ਉਹਦੇ 'ਚ।
ਸਰ, ਮੰਡੀ ਦੀ ਕੋਈ ਇਤਰਾਜ਼ਗੀ ਨਹੀਂ ਹੈਗੀ, ਬਸ ਇਹ ਕਿਹਾ ਗਿਆ ਕਿ ਜਿਹੜੇ ਘਰਾਂ ਦੇ ਬਾਹਰ ਕਿਸੇ ਦੇ ਦਰਵਾਜ਼ੇ ਦੇ ਬਾਹਰ ਜਦੋਂ ਰੇਹੜੀਆਂ ਲੱਗਦੀਆਂ ਨੇ, ਉਹ ਫਿਰ ਉਹ ਇਤਰਾਜ਼ ਕਰਦੇ ਨੇ ਲੋਕ ਉੱਥੇ ਦੇ, ਉਹ ਬਾਰ-ਬਾਰ ਇਹ ਇਤਰਾਜ਼ ਕਰਦੇ ਨੇ ਕਿ ਅਸੀਂ ਜਦੋਂ ਲੰਘਣਾ ਹੁੰਦਾ ਹੈ ਉਦੋਂ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਨਹੀਂ, ਉਹ ਤਾਂ ਹੈਗੀ ਆ ਜੀ, ਕਿਤੇ ਰੈਜ਼ੀਡੈਂਸ 'ਚ ਕੰਮ ਹੋਣਾ ਨਹੀਂ ਚਾਹੀਦਾ ਹੈਗਾ, ਪਰ ਜਿਹੜੀ ਵੀ ਗੱਲ ਆ, ਪ੍ਰੋਬਲਮ ਅਸੀਂ ਬਹਿ ਕੇ ਹੱਲ ਕਰ ਦਿੰਦੇ ਹਾਂ, ਨੋ ਪ੍ਰੋਬਲਮ। ਮੰਡੀ ਦਾ ਮੈਂ ਲਵਾਉਣ ਦੇ ਹੱਕ 'ਚ ਨਹੀਂ। ਪਹਿਲਾਂ ਕਲਸੀਆਂ ਡੇਰੇ ਮੰਡੀ ਲੱਗਦੀ ਸੀ, ਉਹ ਵੀ ਅਸੀਂ ਬੰਦ ਕਰਾਈ ਆ ਕਿਉਂਕਿ ਉੱਥੇ ਟ੍ਰੈਫਿਕ ਦੀ ਪ੍ਰੋਬਲਮ ਸੀ। ਇੱਕ ਹੁਣ ਇੱਥੇ ਲੱਗਦੀ ਆ ਜਿੱਥੇ ਪਿੱਛੇ ਦਾਣਾ ਇੱਕ ਮੰਡੀ ਆ, ਇਹਦੇ ਵਿੱਚ ਇੱਥੇ ਮੰਡੀ ਲੱਗਦੀ ਆ ਪੱਕੀ ਕਈ ਸਾਲਾਂ ਤੋਂ, ਇਹ ਵੀ ਹੁਣ ਬੰਦ ਕਰਾਉਣੀ ਚਾਹੀਦੀ ਆ, ਰੇਲਵੇ ਕਰਕੇ ਟ੍ਰੈਫਿਕ ਦਾ ਜਾਮ ਇੱਥੇ ਵੀ ਲੱਗਦੀ ਆ। ਉਹ ਸਾਬਕਾ ਕੌਂਸਲਰ ਦੀ ਆ, ਇਸ ਕਰਕੇ ਕਦੇ ਕਿਸੇ ਨੇ ਕਿਹਾ ਨਹੀਂ ਹੈਗਾ। ਚਲੋ,
ਕਦੋਂ ਤੱਕ ਸਰ ਇਹਦੀ ਕਾਰਵਾਈ ਹੋ ਜਾਊਗੀ ਔਰ ਜਿਹੜੀ ਮਤਲਬ ਮੰਡੀ ਦਾ ਜਿਹੜੀ ਇਹ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ?
ਮੈਨੂੰ ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਪਤਾ ਲੱਗਿਆ, ਅੱਗੇ ਤੋਂ ਮੰਡੀ ਨਹੀਂ ਲੱਗੂਗੀ, ਆਪਾਂ ਬੰਦ ਕਰ ਦਿੰਦੇ ਹਾਂ। ਵੈਸੇ ਵੀ ਰੇਲਵੇ ਵਾਲਿਆਂ ਨੇ ਬਹੁਤ ਸਖਤਾਈ ਕੀਤੀ ਹੋਈ ਆ, ਅਸੀਂ ਵੀ ਬੰਦ ਕਰ ਦਿੰਦੇ ਹਾਂ ਕਿਉਂਕਿ ਹੈ ਹੀ ਉਹ ਰੇਲਵੇ ਦੀ ਜਗ੍ਹਾ। ਜੇ ਕਿਤੇ ਕਿਤੇ ਘਰਾਂ ਦੇ ਵਿੱਚ ਜਾਂਦੇ ਆ ਤਾਂ ਉਦੋਂ ਸਾਡੀ ਜਗ੍ਹਾ ਆ ਗਈ, ਉੱਥੇ ਅਸੀਂ ਨਹੀਂ ਲੱਗਣ ਦੇਵਾਂਗੇ, ਕਿਉਂਕਿ ਜਿਹੜਾ ਮੈਨੂੰ ਪਤਾ ਲੱਗਿਆ ਵੀ ਇਹ ਜਿਹੜੀ ਮੰਡੀ ਲੱਗਦੀ ਸੀ ਰੇਲਵੇ ਲਾਈਨ 'ਤੇ ਲੱਗਦੀ ਸੀ, ਇਸ ਕਰਕੇ ਕੋਈ ਉਹਨਾਂ ਦਾ ਲੈਣ ਦੇਣ ਸੀ ਤਾਂ ਉਹ ਚੱਲਦਾ ਸੀ।
ਲੋਕਾਂ ਦੀ ਜਲਦੀ ਜਿਹੜੀ ਮੁਸ਼ਕਲ ਆ ਰਹੀ ਆ ਉਹਨੂੰ ਹੱਲ ਕੀਤਾ ਜਾਊਗਾ, ਜਿਹੜੀ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਉਹਦੀ ਜਿਹੜੀ ਹੱਲ ਕਰਨ ਲਈ ਪੂਰੀ ਕੋਸ਼ਿਸ਼ ਕੀਤੀ ਜਾਊਗੀ।
For latest updates, like and follow our Facebook page SMZ News and don't forget to subscribe our YouTube channel and press the bell icon.